ਮੇਰੇ ਸਤਿਕਾਰਯੋਗ ਖੰਨਾ ਵਾਸੀਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ, ਹਿੰਦ ਦੀ ਚਾਦਰ, ਮਹਾਰਾਜ ਨੇ ਤਿਲਕ ਦੇ ਦਿਨ ਜਨੇਊ ਦੀ ਰੱਖਿਆ ਦੀ ਖਾਤਰ ਬੜੀ ਵੱਡੀ ਕੁਰਬਾਨੀ ਦਿੱਤੀ। ਮਹਾਰਾਜ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਉਹਨਾਂ ਦੀ ਵੀ ਕੁਰਬਾਨੀ ਹੋਈ, ਅਦੁੱਤੀ ਕੁਰਬਾਨੀ ਹੋਈ। ਦਿੱਲੀ ਚਾਂਦਨੀ ਚੌਂਕ ਵਿਖੇ ਕੁਰਬਾਨੀ ਕੀਤੀ। ਔਰ ਉਸੇ ਲੜੀ ਦੇ ਤਹਿਤ ਜੋ ਪੰਜਾਬ ਸਰਕਾਰ ਹੈ, ਮਹਾਰਾਜ ਦੇ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਸਾਢੇ ਤਿੰਨ ਸੌ ਸਾਲ ਮਹਾਰਾਜ ਦੀ ਜਿਹੜੀ ਸ਼ਹਾਦਤ ਸ਼ਤਾਬਦੀ ਦੇ ਰੂਪ 'ਚ ਜੋ ਮਨਾ ਰਹੀ ਹੈ, ਉਹ ਜਿਹੜੀ ਹੈ ਉਹ ਸ਼ਤਾਬਦੀ ਚੱਲ ਰਹੀ ਹੈ। ਸੇ ਉਸੇ ਲੜੀ ਦੇ ਤਹਿਤ ਖੰਨਾ ਵਿਖੇ ਇੱਕੀ ਤਰੀਕ ਦਿਨ ਸ਼ੁੱਕਰਵਾਰ ਨੂੰ ਸ਼ਾਮ ਨੂੰ ਤਿੰਨ ਵਜੇ, ਦੁਪਹਿਰ ਬਾਅਦ ਤਿੰਨ ਵਜੇ, ਉਸੇ ਲੜੀ ਦੇ ਤਹਿਤ ਇੱਕੀ ਤਰੀਕ ਦਿਨ ਸ਼ੁੱਕਰਵਾਰ ਦੁਪਹਿਰ ਬਾਅਦ ਤਿੰਨ ਵਜੇ ਵਿਸ਼ਾਲ ਨਗਰ ਕੀਰਤਨ ਹੈ ਜਿਹੜਾ ਉਹ ਲੁਧਿਆਣੇ ਦੀ ਤਰਫ ਤੋਂ ਖੰਨਾ ਕੰਨੀ ਨੂੰ ਆ ਰਿਹਾ ਹੈ। ਭੱਟੀਆਂ ਤੋਂ ਖੰਨੇ ਦੀ ਜਿਹੜੀ ਸਰਵਿਸ ਰੋਡ ਹੈ, ਵਿਸ਼ਾਲ ਨਗਰ ਕੀਰਤਨ ਨੇ ਉੱਥੋਂ ਸ਼ਹਿਰ ਦੇ ਵਿੱਚ ਐਂਟਰ ਕਰ ਜਾਣਾ ਔਰ ਸਰਵਿਸ ਰੋਡ ਤੇ ਦੀ ਹੁੰਦਾ ਹੋਇਆ ਲਲਹੇੜੀ ਰੋਡ ਚੌਂਕ ਦੇ ਵਿੱਚ ਆ ਕੇ ਨਗਰ ਕੀਰਤਨ ਉੱਥੇ ਥੋੜ੍ਹੀ ਦੇਰ ਦੇ ਲਈ ਰੁਕੂਗਾ। ਤੇ ਜਿਨ੍ਹਾਂ ਨੇ ਵੀ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ, ਗੁਰੂ ਮਹਾਰਾਜ ਦੇ ਪ੍ਰਤੀ ਆਪਣਾ ਸਤਿਕਾਰ ਭੇਟ ਕਰਨਾ ਹੈ, ਤਾਂ ਲਲਹੇੜੀ ਰੋਡ ਚੌਂਕ ਦੇ ਵਿੱਚ ਦੁਪਹਿਰ ਬਾਅਦ ਤਿੰਨ ਵਜੇ ਇਕੱਤਰਿਤ ਹੋਣ ਦੀ ਕਿਰਪਾਲਤਾ ਕਰਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉੱਥੇ ਸੰਗਤ ਦੇ ਬੈਠਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ, ਉੱਥੇ ਕੀਰਤਨ ਦਰਬਾਰ ਵੀ ਚੱਲ ਰਿਹਾ ਹੋਊਗਾ, ਉੱਥੇ ਲੰਗਰ ਦਾ ਵੀ ਪ੍ਰਬੰਧ ਪੂਰਾ ਕੀਤਾ ਹੋਇਆ। ਕਰਵਾਉਣ ਵਾਲੇ ਗੁਰੂ ਮਹਾਰਾਜ ਨੇ, ਗੁਰੂ ਮਹਾਰਾਜ ਸਮਰੱਥ ਨੇ, ਉਹਨਾਂ ਦੀ ਕਿਰਪਾ, ਉਹਨਾਂ ਦਾ ਆਸ਼ੀਰਵਾਦ ਹੈ। ਤੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ ਜ਼ਰੂਰ ਪਹੁੰਚਿਓ, ਤਾਂ ਜੋ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ, ਅਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ ਇਹ ਦੱਸ ਸਕੀਏ ਵੀ ਸਾਡੇ ਜਮਹੂਰੀ ਹੱਕਾਂ ਲਈ, ਸਾਡੀ ਧਰਮ ਦੀ ਰੱਖਿਆ ਦੇ ਲਈ, ਸਾਨੂੰ ਸਾਡੇ ਡੈਮੋਕ੍ਰੈਟਿਕ ਰਾਈਟਸ ਦੇ ਲਈ ਵੀ ਅਸੀਂ ਆਪਣੇ ਮਨਮਰਜ਼ੀ ਦੇ ਨਾਲ ਆਪਣਾ ਧਰਮ ਮੰਨ ਸਕੀਏ, ਪੂਜ ਸਕੀਏ। ਮਹਾਰਾਜ ਨੇ ਕਿੱਡੀ ਵੱਡੀ ਕੁਰਬਾਨੀ ਹੈ ਜਿਹੜੀ ਸਾਡੇ ਬਦੌਲਤ ਦਿੱਤੀ। ਤਾਂ ਮਹਾਰਾਜ ਤੋਂ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ, ਅਸੀਸਾਂ ਪ੍ਰਾਪਤ ਕਰੀਏ। ਇੱਕੀ ਤਰੀਕ ਦੁਪਹਿਰ ਬਾਅਦ ਤਿੰਨ ਵਜੇ ਦਿਨ ਸ਼ੁੱਕਰਵਾਰ ਨੂੰ ਲਲਹੇੜੀ ਰੋਡ ਚੌਂਕ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਕੱਤਰਿਤ ਹੋ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।